ਹੁਣ ਪੇਪਰ ਅਸੀਂ ਪੜ੍ਹਦੇ ਹਾਂ, ਨਿਊਜ਼ ਦੇ ਵਿੱਚ ਐਕਟਿਵਿਸਟ ਕਈ ਵਾਰੀ ਸ਼ੇਅਰ ਕਰਦੇ ਆ ਕਿ ਜਿਹੜੀਆਂ ਪੁਰਾਣੀਆਂ ਕਿਸਮਾਂ ਸੀਗੀਆਂ, ਉਹ ਕਿਸਮਾਂ ਹੁਣ ਕੱਢ ਕੇ ਉਹਨਾਂ ਤੋਂ ਦੁਬਾਰਾ ਨਵੀਆਂ ਕਿਸਮਾਂ ਤਿਆਰ ਕੀਤੀਆਂ ਜਾ ਰਹੀਆਂ। ਕਿਉਂ? ਕਿ ਮੌਸਮੀ ਬਦਲਾਅ ਹੋ ਰਿਹਾ। ਇਹ ਜਿੰਨੇ ਵੀ ਸਾਡੀਆਂ ਹਾਈ ਯੀਲਡਿੰਗ ਵੈਰਾਈਟੀ, ਹਾਈਬ੍ਰਿਡ ਵੈਰਾਈਟੀਆਂ ਆ ਗਈਆਂ, GM ਆ ਗਏ ਜੀ ਅੱਗੇ, ਇਹ ਮੌਸਮ ਨਹੀਂ ਝੱਲ ਸਕਦੀ। ਇਹ ਤਾਂ ਇੱਦਾਂ ਲੈਬੋਰਟਰੀ 'ਚ ਹੁੰਦਾ ਨਾ ਵੀ ਆਹ ਇਹਨੂੰ ਇੱਦਾਂ ਦੀ ਹੀ ਕੰਡੀਸ਼ਨ ਚਾਹੀਦੀ ਆ। ਜਿੱਦਾਂ ਸਾਡੇ ਹੁੰਦਾ ਵੀ ਇਲੈਕਟ੍ਰੀਕਲ ਦੇ ਬਿਜਲੀ ਬੋਰਡ 'ਚ ਲੱਗਦੇ ਇਕਵਿਪਮੈਂਟ ਪਈ, ਇਹਨੂੰ AC ਲਾ ਕੇ 25 ਡਿਗਰੀ ਤੋਂ ਉੱਪਰ ਟੈਂਪਰੇਚਰ ਨਹੀਂ ਜਾਣਾ ਚਾਹੀਦਾ, ਨਹੀਂ ਤਾਂ ਇਹਨੇ ਕੰਮ ਨਹੀਂ ਕਰਨਾ। ਇਹ ਸਾਰੀਆਂ ਜਿੰਨੀਆਂ ਵੈਰਾਈਟੀਆਂ ਸੀ, ਇਹਨਾਂ ਦੀਆਂ ਕੰਡੀਸ਼ਨਾਂ ਹੈ ਕਿ ਤੁਹਾਡੀ ਜਿਹੜੀ ਇਸ ਕੰਡੀਸ਼ਨ ਵਿੱਚ ਤਾਂ ਵਧੀਆ ਰਿਜ਼ਲਟ ਦੇਣਗੀਆਂ। ਮੌਸਮ ਉੱਪਰ ਥੱਲੇ ਹੋਇਆ ਤਾਂ ਹਰ ਪਾਸੇ ਜਿਹੜਾ ਕਣਕ ਦੇਖੋ ਤੁਸੀਂ, ਆ ਝਾਤ ਮਾਰ ਲਓ ਆਲੇ ਦੁਆਲੇ, ਐਤਕੀ ਸਾਰੀ ਕਣਕ ਉੱਬੜ ਖਾਬੜ ਚੱਲ ਰਹੀ ਹੈ, ਨਹੀਂ ਤਾਂ ਕਣਕ ਆਪਣੀ ਪਲੇਨ ਹੁੰਦੀ ਸੀ, ਇੱਕ ਸਾਰ ਹੁੰਦੀ ਸੀ। ਪੂਰੇ ਪੰਜਾਬ 'ਚ ਮੈਂ ਤਾਂ ਦੇਖਿਆ ਵੀ ਇੱਕ ਸਾਰ ਮੈਨੂੰ ਕਿਤੇ ਕਿਸੇ ਖੇਤ 'ਚ ਕਣਕ ਨਹੀਂ ਦਿਸੀ, ਉੱਪਰ ਥੱਲੇ ਆ ਸਾਰੇ। ਤੁਸੀਂ ਆ ਇੱਥੇ ਹਾਲੇ ਵੀ ਸਰਸਰੀ ਨਿਗਾਹ ਮਾਰ ਕੇ ਦੇਖ ਲਓ। ਸੋ ਇਹ ਜਿਹੜੀਆਂ ਸਾਰੀਆਂ ਵੀ ਵਿਗਿਆਨੀ ਵੀ ਹੁਣ ਕਰ ਰਹੇ ਆ, ਠੀਕ ਹੈ, ਉਸ ਤਰੀਕੇ ਨਾਲ ਨਹੀਂ ਕਹਿੰਦੇ ਹੋਣਗੇ ਕਿ ਅਸੀਂ ਜੀ ਦੇਸੀ ਵੈਰਾਈਟੀਆਂ ਸੀਗੀਆਂ ਵੀ ਉਹ ਤੋਂ ਕਰ ਰਹੇ ਹਾਂ, ਪਰ ਉਹਨਾਂ ਨੂੰ ਪਤਾ ਕਿ ਉਹ ਵੈਰਾਈਟੀਆਂ ਨੇ ਸਦੀਆਂ ਤੋਂ ਸੋਕੇ ਵੀ ਝੱਲੇ ਆ, ਹੜ੍ਹ ਵੀ ਝੱਲੇ ਆ, ਮੌਸਮੀ ਬਦਲਾਅ ਵੀ ਝੱਲੇ ਆ। ਜੇ ਉਹ ਕਿਸਮਾਂ ਨੂੰ ਦੁਬਾਰਾ ਅਸੀਂ ਲੈ ਕੇ ਆਵਾਂਗੇ, ਉਹਨਾਂ ਦੇ ਗੁਣ ਜਿਹੜੇ ਆ ਨਵੀਆਂ ਬੀਜਾਂ ਵਿੱਚ ਪਾਵਾਂਗੇ ਅਸੀਂ, ਫਿਰ ਜਿਹੜਾ ਆ ਸਾਡਾ ਇਹ ਮੌਸਮ ਨੂੰ ਝੱਲਣ ਲਾਇਕ ਫਸਲਾਂ ਹੋਣਗੀਆਂ। ਜੇ ਉੱਥੇ ਆ ਗਏ ਆ ਤਾਂ ਕਿਉਂ ਨਹੀਂ ਅਸੀਂ ਜਿਹੜੀਆਂ ਪੁਰਾਤਨ ਆ ਉਹਨਾਂ ਨੂੰ ਰਿਵਾਈਵ ਕਰੀਏ? PAU ਦੇ ਵਿੱਚ 2018-17 ਤੋਂ ਸਕੂਲ ਆਫ Organic Farming ਜਿਹੜਾ ਚੱਲ ਰਿਹਾ, ਉੱਥੇ ਹੁਣ ਵਿਗਿਆਨੀ ਉਸ ਡਿਪਾਰਟਮੈਂਟ ਦੇ ਵਿੱਚ ਸਿਰਫ ਤੇ ਸਿਰਫ ਔਰਗੈਨਿਕ 'ਤੇ ਖੋਜਾਂ ਕਰ ਰਹੇ। 2018 'ਚ ਅਸੀਂ ਤੁਹਾਡੇ ਵਰਗੇ ਕਿਸਾਨ ਮਿਲੇ, ਅੰਮ੍ਰਿਤ ਸੀਗਾ ਸਾਡੇ ਨਾਲ, ਸਾਰੇ ਫਾਰਮਰਾਂ ਨਾਲ ਮਿਲ ਕੇ ਅਸੀਂ ਰਿਕੁਐਸਟ ਕੀਤੀ, ਉੱਥੇ ਆਰਗੈਨਿਕ ਫਾਰਮਰ ਕਲੱਬ ਵੀ ਬਣ ਗਿਆ, ਜਿੱਥੇ ਇੱਕ ਦੂਜੇ ਨਾਲ ਸਾਇੰਟਿਸਟ ਤੇ ਕਿਸਾਨ ਆਪਸ 'ਚ ਬੈਠ ਕੇ ਰਾਬਤਾ ਕਰਦੇ। ਤੁਹਾਡੇ 'ਚੋਂ ਕਈ ਜਣੇ ਮੈਂਬਰ ਵੀ ਹੋਣੇ ਉੱਥੇ ਦੇ। ਸੋ ਸਰਕਾਰੀ ਸਿਸਟਮ ਵੀ ਉੱਧਰ ਨੂੰ ਆ ਰਿਹਾ ਹੌਲੀ। ਮੰਡੀ ਦਾ ਅਸੀਂ ਆਪਣਾ ਸਿਸਟਮ ਬਣਾ ਲਿਆ, ਰੇਟ ਆਪਣਾ ਡਿਸਾਈਡ ਕਰਦੇ ਹਾਂ, ਔਰਗੈਨਿਕ 'ਚ ਝਾੜ ਨਹੀਂ ਘਟਦੇ, ਦੇਸੀ ਬੀਜ ਜਿਹੜੇ ਹੈਗੇ ਉਹਨਾਂ ਨਾਲ ਝਾੜ ਨਹੀਂ ਘਟ ਰਹੇ, ਦੋ ਹੀ ਸੀਗੇ। ਜਦੋਂ ਔਰਗੈਨਿਕ ਦੀ ਗੱਲ ਹੁੰਦੀ ਸੀ ਕਿ ਦੇਸ਼ ਦੀ ਅੰਨ ਸੁਰੱਖਿਆ, ਅੱਜ ਮਸਲਾ ਇਹ ਲੈਂਦੇ ਫਿਰਦੇ ਆ ਕਿ ਅਸੀਂ ਸਾਨੂੰ ਐਕਸਪੋਰਟ ਕਰਨ ਦਾ ਉਹ ਲਾਇਸੈਂਸ ਦਿੱਤਾ ਜਾਵੇ। ਇਹਦਾ ਮਤਲਬ ਅਸੀਂ ਵਾਧੂ ਤਾਂ ਪੈਦਾ ਕਰ ਹੀ ਰਹੇ ਹਾਂ, ਅੰਨ ਸਮੱਸਿਆ ਕੋਈ ਨਹੀਂ ਹੈਗੀ। ਅੱਜ ਦੀ ਡੇਟ 'ਚ ਸਾਨੂੰ ਕੁਆਲਿਟੀ ਦੀ ਲੋੜ ਹੈ, ਕੁਆਲਿਟੀ ਦੇ ਨਾਲ ਨਾਲ ਕਿਸਾਨ ਦੀ ਜਿਹੜੀ ਆ ਕੋਈ ਸਨਮਾਨਜਨਕ ਕਮਾਈ ਵੀ ਹੋਣੀ ਚਾਹੀਦੀ ਹੈ।